ਹੈਲੋ, ਸਤਿ ਸ਼੍ਰੀ ਅਕਾਲ ਜੀ। Welcome back to my new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੇ ਬਲੌਗ 'ਚ ਆਪਾਂ ਗੱਲ ਕਰਾਂਗੇ ਦਸ ਰੂਲਸ ਬਾਰੇ, ਦਸ ਆਦਤਾਂ ਬਾਰੇ, ਜਿਹੜੀਆਂ ਕਿ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਹੈਲਪ ਕਰਨਗੀਆਂ। ਆਪਾਂ ਹਨਾ ਕਈ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਰਾ ਦਿਨ ਲੱਗੀਆਂ ਰਹਿੰਦੀਆਂ ਨੇ ਸਾਫ਼ ਸਫਾਈ 'ਤੇ, ਝਾੜੂ ਪੋਚਾ, ਭਾਂਡੇ ਹਨਾ, ਕੱਪੜੇ ਆਪੋ ਆਪਣੀ ਜਗ੍ਹਾ 'ਤੇ ਰੱਖਣ, ਸਾਫ਼ ਸਫਾਈ ਕਰਨ ਹਨਾ, ਪੋਚਾ ਪੋਚੀ, ਤਾਂ ਫਿਰ ਵੀ ਨਾ ਸ਼ਾਮ ਤੱਕ ਆਪਾਂ ਸਵੇਰੇ ਸਾਫ਼ ਕਰ ਲੈਂਦੇ ਹਾਂ ਸਾਰਾ ਘਰ, ਸ਼ਾਮ ਤੱਕ ਫਿਰ ਉੱਦਾਂ ਦਾ ਉੱਦਾਂ ਹੋ ਜਾਂਦਾ, ਖਿਲਰਿਆ ਸਾਰਾ ਕੁਛ, ਖਿਡੌਣੇ ਇੱਧਰ ਪਏ, ਕੱਪੜੇ ਇੱਧਰ ਪਏ। ਮੇਰੇ ਨਾਲ ਵੀ ਹੁੰਦਾ ਇੱਦਾਂ। ਤਾਂ ਜਿਹੜੇ ਦਸ ਰੂਲ ਨੇ ਆਪਾਂ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਅੱਜ, ਜਿਨ੍ਹਾਂ ਨਾਲ ਆਪਾਂ ਆਪਣੇ ਘਰ ਨੂੰ ਜਿਹੜਾ ਹਰ ਟਾਈਮ ਕਲੀਨ ਰੱਖ ਸਕਦੇ ਹਾਂ, ਸਾਫ਼ ਸੁਥਰਾ, ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ 'ਤੇ ਰਹਿਣਗੀਆਂ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਰੂਲ ਆਉਂਦਾ ਹੈ ਵੀ ਜਿਹੜੀਆਂ ਵੀ ਚੀਜ਼ਾਂ ਇੱਧਰ ਉੱਧਰ ਬੱਚੇ ਸਿੱਟਦੇ ਨੇ ਜਾਂ ਤੁਸੀਂ ਖੁਦ ਯੂਜ਼ ਕਰਕੇ ਉਹਨਾਂ ਨੂੰ ਉੱਥੇ ਹੀ ਰੱਖ ਦਿੰਦੇ ਹੋ ਹਨਾ, ਇਹ ਰੂਲ ਨੂੰ ਤੁਸੀਂ ਚੇਂਜ ਕਰੋ ਵੀ ਜਿਹੜੀ ਚੀਜ਼ ਜਿੱਥੇ ਜੋ ਉਹਦੀ ਜਗ੍ਹਾ ਹੈਗੀ ਉੱਥੇ ਹੀ ਰੱਖਣੀ ਹੈ। ਆਪਾਂ ਸੋਚ ਲੈਂਦੇ ਹਾਂ ਹਨਾ ਵੀ ਚੱਲ ਜਦੋਂ ਉੱਠਾਂਗੇ ਉਦੋਂ ਰੱਖ ਦਾਂਗੇ ਹਨਾ, ਜਦੋਂ ਸਾਫ਼ ਸਫਾਈ ਕਰੂੰਗੀ ਚੱਲ ਉਦੋਂ ਰੱਖ ਦੂੰਗੀ। ਇਹਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਆਪਦੀ ਜਗ੍ਹਾ ਤੋਂ ਇੱਧਰ ਉੱਧਰ ਹੋ ਜਾਂਦੀਆਂ ਨੇ, ਤਾਂ ਉਹ ਘਰ ਦੇ ਵਿੱਚ ਇੱਧਰ ਉੱਧਰ ਖਿਲਰੀਆਂ ਰਹਿੰਦੀਆਂ ਨੇ ਹਨਾ। ਸਭ ਤੋਂ ਪਹਿਲਾ ਰੂਲ ਆਉਂਦਾ ਹੈ, ਸਭ ਤੋਂ ਪਹਿਲੀ ਆਦਤ ਕਹਿ ਸਕਦੇ ਹਾਂ ਆਪਾਂ ਵੀ ਡੀਕਲਟਰ ਕਰੋ ਘਰ ਨੂੰ ਹਰ ਰੋਜ਼। ਜਿਹੜੀ ਚੀਜ਼ ਤੁਹਾਨੂੰ ਇੱਦਾਂ ਲੱਗਦੀ ਹੈ ਵੀ ਯੂਜ਼ 'ਚ ਨਹੀਂ ਆਉਂਦੀ ਹੈਗੀ, ਵਰਤੋਂ 'ਚ ਨਹੀਂ ਹੈਗੀ ਗੀ, ਉਹ ਇੱਦਾਂ ਹੀ ਵੇਸਟ ਪਈ ਹੈਗੀ ਹੈ ਨਾ ਪਿਛਲੇ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ, ਕਈ ਸਾਲਾਂ ਤੋਂ ਹੈ ਨਾ, ਤਾਂ ਉਹਨੂੰ ਘਰ ਤੋਂ ਬਾਹਰ ਕਰੋ। ਜੇ ਕੋਈ ਕਬਾੜ 'ਚ ਵੇਚਣ ਵਾਲੀ ਚੀਜ਼ ਹੈ ਤਾਂ ਉਹਨੂੰ ਕਬਾੜੀਏ ਨੂੰ ਦੇ ਦਿਓ ਹੈ ਨਾ, ਅਤੇ ਜੇ ਕੋਈ ਨਹੀਂ ਯੂਜ਼ 'ਚ ਆਉਣ ਵਾਲੀ, ਕਿਸੇ ਨੂੰ ਹੋਰ ਚਾਹੀਦੀ ਹੈ ਤਾਂ ਤੁਸੀਂ ਉਹਨੂੰ ਦੇ ਸਕਦੇ ਹੋ ਉਹ ਚੀਜ਼ ਹੈ ਨਾ। ਸੋ ਵੇਸਟ ਚੀਜ਼ਾਂ ਨੂੰ ਘਰ ਦੇ ਵਿੱਚ ਰੱਖਣ ਨਾਲ ਜਿਹੜਾ ਖਲਾਰਾ ਹੈਗਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ, ਅਤੇ ਨਾਲੇ ਜਗ੍ਹਾ ਵੀ ਹੈ ਜਿਹੜੀ ਉਹ ਵੇਸਟ ਹੁੰਦੀ ਹੈ, ਜਗ੍ਹਾ ਰੁਕੀ ਰਹਿੰਦੀ ਹੈ। ਸੋ ਉਸ ਚੀਜ਼ ਨੂੰ ਜਿਹੜੀ ਤੁਹਾਡੇ ਯੂਜ਼ ਦੇ ਵਿੱਚ ਨਹੀਂ ਹੈਗੀ ਉਹਨੂੰ ਬਾਹਰ ਕੱਢ ਦਿਓ। ਦੂਸਰੇ ਨੰਬਰ 'ਤੇ ਆਉਂਦਾ ਹੈਗਾ ਵੀ ਜਿਹੜੀ ਚੀਜ਼ ਤੁਸੀਂ ਆਪਾਂ ਕਿਸੇ ਚੀਜ਼ ਤੋਂ ਕੰਮ ਲਿਆ, ਜਿਵੇਂ ਝਾੜੂ ਲਗਾਇਆ ਨਾ, ਪੋਚਾ ਲਗਾਇਆ, ਤਾਂ ਜਿਹੜੀਆਂ ਚੀਜ਼ਾਂ ਨੇ ਉਹ ਇੱਧਰ ਉੱਧਰ ਹੀ ਛੱਡਤੀਆਂ ਜਿੱਧਰ ਪਈਆਂ ਨੇ। ਜਿਹੜੀ ਚੀਜ਼ ਦੀ ਜਿਹੜੀ ਜਗ੍ਹਾ, ਜਿਵੇਂ ਜੁੱਤੇ, ਆਪਾਂ ਜੁੱਤੇ ਰੈਕ 'ਤੇ ਰੱਖਦੇ ਹਾਂ ਹੈ ਨਾ, ਜੇ ਜੁੱਤਾ ਰੈਕ ਨਹੀਂ ਹੈਗਾ, ਚੱਲ ਕੋਈ ਆਪਣੇ ਘਰ ਦੇ ਵਿੱਚ ਜਗ੍ਹਾ ਬਣਾਈ ਹੁੰਦੀ ਹੈ ਨਾ ਜਿੱਥੇ ਆਪਾਂ ਜੁੱਤੇ ਰੱਖਣੇ ਆ, ਤਾਂ ਜੁੱਤਿਆਂ ਨੂੰ ਉੱਥੇ ਹੀ ਰੱਖੋ ਉਸੇ ਟਾਈਮ। ਅਤੇ ਜਦੋਂ ਦਿਨੇ ਵੀ ਤੁਸੀਂ ਫਿਰਦੇ ਹੋ, ਦਿਨੇ ਕੋਈ ਹੋਰ ਕੰਮ ਕਰਦੇ ਹੋ, ਉਦੋਂ ਆਪਾਂ ਸਫਾਈ ਦਾ ਧਿਆਨ ਬਿਲਕੁਲ ਛੱਡ ਦਿੰਦੇ ਹਾਂ, ਸਵੇਰੇ ਪੂਰਾ ਜ਼ੋਰ ਲਾਉਂਦੇ ਹਾਂ ਸਫਾਈ 'ਤੇ ਹੈ ਨਾ। ਸੋ ਦੁਪਹਿਰੇ ਵੀ ਜਦੋਂ ਆਪਾਂ ਕਈ ਵਾਰ ਜੁੱਤੇ ਇੱਧਰ ਉੱਧਰ ਖਿਲਰੇ ਰਹਿੰਦੇ ਨੇ, ਕੋਈ ਵੀ ਚੀਜ਼ਾਂ ਇੱਧਰ ਉੱਧਰ ਪਈਆਂ ਨੇ, ਨਾਲ ਦੀ ਨਾਲ ਉਹਨਾਂ ਨੂੰ ਚੱਕ ਕੇ ਆਪਣੀ ਜਗ੍ਹਾ 'ਤੇ ਰੱਖੋ। ਇਹ ਚੀਜ਼ ਜਦੋਂ ਮੈਂ ਅਪਣਾ ਲੈਂਦੀ ਹਾਂ ਨਾ, ਜਦੋਂ ਮੈਂ ਇਸ ਚੀਜ਼ ਦਾ ਧਿਆਨ ਰੱਖਦੀ ਤਾਂ ਮੇਰਾ ਘਰ ਬਿਲਕੁਲ ਸਾਫ਼ ਸੁਥਰਾ ਪਿਆ ਰਹਿੰਦਾ ਗਾ। ਸੋ ਹੁਣ ਆਪਾਂ ਆਉਂਦੇ ਹਾਂ ਤੀਸਰੀ ਆਦਤ 'ਤੇ।
ਸੁਬਾਹ ਉੱਠਦੇ ਹਾਂ ਬਈ, ਉੱਠ ਕੇ ਹੈ ਨਾ ਚਾਹ ਪਾਣੀ ਪੀ ਕੇ ਸਿੱਧਾ ਝਾੜੂ ਪੋਚਾ ਚੱਕ ਲੈਂਦੇ ਹਾਂ। ਤੁਸੀਂ ਇੱਦਾਂ ਨਹੀਂ ਕਰਨਾ ਹੈਗਾ ਗਾ। ਤੁਸੀਂ ਇੱਕ ਦਿਨ ਇਹ ਟਰਾਈ ਕਰਿਓ ਵੀ ਸਾਰੇ ਕਮਰਿਆਂ ਦਾ ਚੱਕਰ ਲਗਾਓ ਅਤੇ ਦੇਖੋ ਵੀ ਕਿਹੜੀ ਚੀਜ਼ ਆਪਣੀ ਜਗ੍ਹਾ 'ਤੇ ਨਹੀਂ ਹੈਗੀ ਗੀ। ਸਾਰੀਆਂ ਚੀਜ਼ਾਂ ਨੂੰ ਆਪੋ ਆਪਣੀ ਜਗ੍ਹਾ 'ਤੇ ਰੱਖੋ ਪਹਿਲਾਂ, ਅਤੇ ਅੱਧਾ ਘਰ ਤਾਂ ਤੁਹਾਨੂੰ ਇਸ ਚੀਜ਼ ਨਾਲ ਹੀ ਸਾਫ਼ ਸੁਥਰਾ ਲੱਗਣ ਲੱਗ ਜੂਗਾ। ਜਦੋਂ ਤੁਸੀਂ ਖਾਣਾ ਬਣਾ ਲਿਆ ਹੈ ਨਾ ਅਤੇ ਚਾਹ ਪਾਣੀ ਪੀਤਾ, ਜਿਹੜੇ ਭਾਂਡੇ ਹੁੰਦੇ ਹੈ ਆਪਾਂ ਮਾਂਜਦੇ ਹਾਂ ਹੈ ਨਾ, ਨਾਲ ਦੀ ਨਾਲ ਵੀ ਮਾਂਜਦੀਆਂ ਨੇ ਕਈ ਭੈਣਾਂ। ਚਲੋ ਇਹ ਸੋਚਦੀਆਂ ਨੇ ਹੈ ਨਾ ਵੀ ਹੋਰ ਇਕੱਠੇ ਹੋ ਜਾਂਦੇ ਫੇਰ ਮਾਂਜਦੇ ਹਾਂ, ਤਾਂ ਉਹ ਚੱਲ ਤੁਹਾਡਾ ਆਪਦਾ ਅਸੂਲ ਹੈ ਹੈ ਨਾ, ਤੁਸੀਂ ਕਿਵੇਂ ਵੀ ਕਰਦੇ ਹੋ, ਇਕੱਠੇ ਕਰਕੇ ਮਾਂਜਦੇ ਹੋ ਜਾਂ ਫਿਰ ਤੁਰੰਤ ਮਾਂਜ ਦਿੰਦੇ ਹੋ। ਪਰ ਇੱਕ ਮੈਂ ਤੁਹਾਨੂੰ ਆਪਣਾ ਮੇਰੀ ਆਦਤ ਦੱਸੂੰਗੀ। ਮੈਂ ਨਾ ਜਦੋਂ ਵੀ ਭਾਂਡੇ ਮੈਂ ਮਾਂਜਣੇ ਹੁੰਦੇ ਆ, ਵੀ ਮੇਰੀ ਮੰਮੀ ਵੀ ਹੈਲਪ ਕਰਦੇ ਆ ਮੇਰੇ ਕੰਮ ਦੇ ਵਿੱਚ, ਅਤੇ ਜਦੋਂ ਮੈਂ ਮਾਂਜਣੇ ਹੁੰਦੇ ਆ ਤਾਂ ਮੈਂ ਉਹਨਾਂ ਨੂੰ ਪਾਣੀ ਦੇ ਵਿੱਚ ਡਿੱਪ ਕਰਕੇ ਜ਼ਰੂਰ ਰੱਖਦੀ ਹਾਂ ਪਹਿਲਾਂ, ਤਾਂ ਜੋ ਉਹਨਾਂ ਦੀ ਜਿਹੜੀ ਗੰਦਗੀ ਆ ਉਹ ਸਾਫ਼ ਹੋ ਜੇ, ਤਾਂ ਮਾਂਜਣ ਦੇ ਵਿੱਚ ਆਸਾਨੀ ਹੋ ਜਾਂਦੀ ਹੈਗੀ। ਘਰ ਦੇ ਵਿੱਚ ਇੱਕ ਡਸਟਬਿਨ ਜ਼ਰੂਰ ਰੱਖੋ ਅਤੇ ਬੱਚਿਆਂ ਨੂੰ ਆਦਤ ਪਾਓ ਹੈ ਨਾ। ਜਿਵੇਂ ਮੇਰੀ ਗੁੜੀਆ ਛੇ ਸੱਤ ਸਾਲ ਦੀ ਹੈਗੀ ਹੈ ਨਾ, ਸੱਤ ਸਾਲ ਦੀ ਹੋ ਗਈ ਹੈ ਇਹ, ਤਾਂ ਐਡੇ ਬੱਚੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵੀ ਖਲਾਰਾ ਪੁੱਤ, ਜਿਹੜੇ ਕਾਗਜ਼ ਪੱਤਰ ਪਏ ਆ ਹੈ ਨਾ, ਜਾਂ ਬੱਚੇ ਜਿਹੜਾ ਖਲਾਰਾ ਪਾਉਂਦੇ ਆ ਮੇਨਲੀ ਹੈ ਨਾ, ਉਹਨੂੰ ਜਿਹੜਾ ਡਸਟਬਿਨ ਦੇ ਵਿੱਚ ਤੂੰ ਸਿੱਟ ਕੇ ਆਉਣਾ ਸਾਰੇ। ਬੱਚੇ ਨੂੰ ਆਪਾਂ ਕਹਿ ਸਕਦੇ ਹਾਂ ਤਾਂ ਬੱਚੇ ਨੂੰ ਵੀ ਆਦਤ ਪਊਗੀ ਹੈ ਨਾ ਕਿ ਡਸਟਬਿਨ ਦੇ ਵਿੱਚ ਜਿਹੜਾ ਕੂੜਾ ਹੈਗਾ ਉਹ ਡਸਟਬਿਨ 'ਚ ਪਾਉਣਾ ਹੈਗਾ। ਛੋ ਵੱਡੇ ਨੂੰ ਦੇਖ ਕੇ ਛੋਟਾ ਬੱਚਾ ਵੀ ਇਹ ਚੀਜ਼ ਨੂੰ ਸਮਝਣਾ ਸ਼ੁਰੂ ਕਰ ਦੂਗਾ ਹੈ ਨਾ। ਅਤੇ ਆਪਾਂ ਬੱਚਿਆਂ ਤੋਂ ਹੈਲਪ ਲੈ ਸਕਦੇ ਆਂਗੇ, ਜਿਵੇਂ ਪੰਜ ਛੇ ਸਾਲ ਦਾ ਬੱਚਾ, ਛੇ ਸੱਤ ਸਾਲ ਦਾ ਬੱਚਾ, ਉਹਨੂੰ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਖਿਡੌਣੇ ਆ ਜਿਹੜੇ ਉਹ ਇੱਕ ਉਹਨਾਂ ਨੂੰ ਬਾਸਕਿਟ ਦੇ ਸਕਦੇ ਹੋ ਕਿ ਇਸ ਬਾਸਕਿਟ ਦੇ ਵਿੱਚ ਤੁਹਾਡੇ ਖਿਡੌਣੇ ਰਹਿਣਗੇ, ਅਤੇ ਬੱਚੇ ਆਪਣੇ ਆਪ ਉਸ ਬਾਸਕਿਟ ਦੇ ਵਿੱਚ ਖਿਡੌਣੇ ਜਿਹੜੇ ਰੱਖਣੇ ਸ਼ੁਰੂ ਕਰ ਦੇਣਗੇ, ਉਹਨਾਂ ਨੂੰ ਆਦਤ ਪੈ ਜੂਗੀ, ਕਿਉਂਕਿ ਬੱਚੇ ਇੱਦਾਂ ਦੀਆਂ ਗੱਲਾਂ ਜ਼ਿਆਦਾ ਕੈਚ ਕਰਦੇ ਨੇ ਹੈ ਨਾ। ਤਾਂ ਮੇਰੀ ਗੁੜੀਆ, ਮੈਂ ਇਹਨੂੰ ਕਿਹਾ ਹੋਇਆ ਕਿ ਇਹ ਤੁਹਾਡੀ ਬਾਸਕਿਟ ਹੈ, ਇਹਦੇ ਵਿੱਚ ਖਿਡੌਣੇ ਜਿਹੜੇ ਰੱਖਣੇ ਆ ਤੁਸੀਂ। ਤਾਂ ਉਹਨੂੰ ਮੈਂ ਇੱਕ ਵਾਰੀ ਜਦੋਂ ਉਹ ਖੇਡ ਕੇ ਹਟਦੇ ਨੇ ਯਾਦ ਕਰਾ ਦਿੰਦੀ ਹਾਂ ਕਿ ਕਿਸਮਤ ਤੂੰ ਆਪਣੇ ਖਿਡੌਣੇ ਆ ਜਿਹੜੇ ਉਹ ਬਾਸਕਿਟ ਦੇ ਵਿੱਚ ਰੱਖ ਦੇ ਸਾਰੇ ਇਕੱਠੇ ਕਰਕੇ। ਸੋ ਜਿਹੜੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਜਾਂ ਲੋਬੀ ਦੇ ਵਿੱਚ ਪਏ ਹੁੰਦੇ ਆ ਇੱਧਰ ਉੱਧਰ ਖਿਡੌਣੇ, ਤਾਂ ਉਹ ਸਾਰੇ ਇਕੱਠੇ ਕਰਕੇ ਬਾਸਕਿਟ ਦੇ ਵਿੱਚ ਰੱਖ ਦਿੰਦੀ ਹੈ। ਇੱਥੇ ਮੈਂ ਇੱਕ ਹੋਰ ਆਪਣੀ ਆਦਤ ਦੱਸੂੰਗੀ, ਮੈਂ ਹਰ ਕਮਰੇ ਦੇ ਵਿੱਚ ਇੱਕ ਬਾਸਕਿਟ ਰੱਖਦੀ ਹੈਗੀ। ਜੇ ਤੁਸੀਂ ਬਾਸਕਿਟ ਨਹੀਂ ਰੱਖ ਸਕਦੇ ਤਾਂ ਤੁਸੀਂ ਕੋਈ ਵੀ ਝੋਲਾ, ਲਿਫਾਫਾ ਰੱਖ ਸਕਦੇ ਹੋ ਜਿਹਦੇ ਵਿੱਚ ਕੱਪੜੇ ਇੱਧਰ ਉੱਧਰ ਪਏ ਹੁੰਦੇ ਨੇ, ਤਾਂ ਤੁਸੀਂ ਫਟਾਫਟ ਜਿਹੜਾ ਕਮਰੇ ਦੇ ਵਿੱਚ ਬਾਸਕਿਟ ਪਈ ਆ ਉਹਦੇ ਵਿੱਚ ਇਕੱਠੇ ਕਰ ਦਿਓ ਅਤੇ ਬਾਅਦ 'ਚੋਂ ਉਹਨਾਂ ਨੂੰ ਇੱਕ ਸਾਈਡ 'ਤੇ ਰੱਖ ਦਿਓ ਬਾਸਕਿਟਾਂ ਨੂੰ, ਅਤੇ ਜਦੋਂ ਤੁਹਾਨੂੰ ਫਰੀ ਟਾਈਮ ਮਿਲਦਾ ਉਸ ਬਾਸਕਿਟ 'ਚੋਂ ਜਿਹੜੇ ਕੱਪੜੇ ਆਪੋ ਆਪਣੀ ਜਗ੍ਹਾ 'ਤੇ ਤੁਸੀਂ ਰੱਖ ਸਕਦੇ ਹੋ। ਜਿਵੇਂ ਹੈ ਨਾ ਕਈ ਵਾਰੀ ਬਿਨਾਂ ਦੱਸੇ ਮਹਿਮਾਨ ਆ ਜਾਂਦੇ ਨੇ ਹੈ ਨਾ, ਤਾਂ ਆਪਾਂ ਫਟਾਫਟ ਸਾਰੇ ਕਮਰਿਆਂ ਦੇ ਵਿੱਚ ਜਿਹੜੀ ਬਾਸਕਿਟ ਪਈਆਂ ਹੁੰਦੀਆਂ ਨੇ ਅਲੱਗ-ਅਲੱਗ, ਤਾਂ ਉਹਨਾਂ ਦੇ ਵਿੱਚ ਆਪਾਂ ਜਿਹੜੇ ਇੱਧਰ ਉੱਧਰ ਕੱਪੜੇ ਨੇ ਜਾਂ ਇੱਧਰ ਉੱਧਰ ਕੋਈ ਵੀ ਚੀਜ਼ਾਂ ਨੇ ਉਹ ਬਾਸਕਿਟ ਦੇ ਵਿੱਚ ਇਕੱਠੇ ਕਰਕੇ ਬਾਸਕਿਟਾਂ ਨੂੰ ਇੱਕ ਸਾਈਡ 'ਤੇ ਰੱਖ ਸਕਦੇ ਹੈਗੇ। ਇਹ ਰੂਲ ਮੈਨੂੰ, ਇਹ ਆਦਤ ਮੈਨੂੰ ਆਪਣੀ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਆ।
ਅੱਛਾ, ਕਈ ਭੈਣਾਂ ਨਾ ਜਿਹੜੀ ਸਾਫ਼ ਸਫਾਈ ਲਈ ਡਸਟਰ ਵਰਤਦੀਆਂ ਨੇ, ਘਰ ਦੇ ਵਿੱਚੋਂ ਹੀ ਜਿਹੜੇ ਪੁਰਾਣੇ ਕੱਪੜੇ ਹੁੰਦੇ ਨੇ ਉਹਨਾਂ ਦਾ ਯੂਜ਼ ਕਰਦੀਆਂ ਨੇ। ਸਹੀ ਹੈ ਇਹ ਵੀ ਹੈ ਨਾ, ਫਾਲਤੂ ਖਰਚੇ ਤੋਂ ਬਚਣ ਲਈ। ਪਰ ਮੈਂ ਆ ਜਿਹੜੇ ਮੈਂ ਡਸਟਰ ਜਿਹੜੇ ਮਾਈਕਰੋਫਾਈਬਰ ਕਲੋਥਸ ਹੁੰਦੇ ਨੇ ਉਹ ਯੂਜ਼ ਕਰਦੀ ਹਾਂ। ਮੈਂ ਸਿਰਫ ਤਿੰਨ ਰੁਮਾਲਾਂ ਰੱਖੀਆਂ ਹੋਈਆਂ ਨੇ ਵੱਡੀਆਂ ਵੱਡੀਆਂ, ਜਿਹਨਾਂ ਨਾਲ ਮੈਂ ਕਲੀਨਿੰਗ ਕਰਦੀ ਹੈਗੀ। ਇਹਦੇ ਨਾਲ ਇੱਕ ਨਾ ਪੋਜ਼ੀਟਿਵਿਟੀ ਆਉਂਦੀ ਆ ਆਪਣੇ ਵਿੱਚ ਜਦੋਂ ਆਪਾਂ ਕੱਪੜੇ ਨਾਲ ਕਲੀਨਿੰਗ ਕਰਦੇ ਹਾਂ। ਪਤਾ ਨਹੀਂ ਮੈਂ ਇਸ ਚੀਜ਼ ਨੂੰ ਫੀਲ ਕੀਤਾ ਗਾ ਤਾਂ ਮੈਨੂੰ ਲੱਗਦਾ ਗਾ, ਅਤੇ ਜਦੋਂ ਤੋਂ ਮੈਂ ਉਹਨਾਂ ਨਾਲ ਸਫਾਈ ਕਰਨ ਲੱਗੀ ਹਾਂ ਨਾ, ਤਾਂ ਮੈਂ ਦੁੱਗਣਾ ਸਾਫ਼ ਰੱਖਣ ਲੱਗ ਗਈ ਘਰ ਨੂੰ। ਇੱਕ ਤਾਂ ਨਾ ਜਦੋਂ ਉਹਨਾਂ ਨਾਲ ਸਫਾਈ ਕਰਦੇ ਆਪਾਂ ਕੋਈ ਵੀ ਖਰੋਚ ਨਹੀਂ ਲੱਗਦੀ ਹੈਗੀ ਕਿਸੇ ਵੀ ਚੀਜ਼ 'ਤੇ। ਮਿਰਰ ਸਾਫ਼ ਕਰਦੇ ਹਾਂ ਆਪਾਂ ਹੈ ਨਾ, ਜਾਂ ਜਿਵੇਂ ਆਪਣੀ ਬੈੱਡ ਹੋ ਗਏ ਹੈ ਨਾ, ਬੈੱਡ ਦੀ ਜਿਹੜੀ ਪੋਲਿਸ਼ ਹੁੰਦੀ ਆ ਉਹ ਨਹੀਂ ਖਰਾਬ ਹੁੰਦੀ, ਨਾਲੇ ਜਿਹੜੀਆਂ ਲਕੀਰਾਂ ਜਿਹੀਆਂ ਛੁੱਟ ਜਾਂਦੀਆਂ ਨੇ ਹੈ ਨਾ ਕੱਪੜੇ ਨਾਲ, ਉਹ ਨਹੀਂ ਛੁੱਟਦੀਆਂ ਹੈਗੀਆਂ। ਬਹੁਤ ਜ਼ਿਆਦਾ ਸੋਹਣੀ ਕਲੀਨਿੰਗ ਹੁੰਦੀ ਹੈ। ਫਰਕ ਤਾਂ ਹੁੰਦਾ ਹੀ ਹੈ ਹੈ ਨਾ। ਇੱਕ ਤਾਂ ਘਰੋਂ ਚੱਕ ਕੇ ਕੱਪੜਾ ਆਪਾਂ ਉਹਦੇ ਨਾਲ ਕਲੀਨਿੰਗ ਕੀਤੀ ਹੈ, ਇੱਕ ਆਪਾਂ ਬਾਏ ਕੀਤਾ ਗਾ ਹੈ ਨਾ। ਅਤੇ ਉਹਨਾਂ ਨੂੰ ਮੈਂ ਕੀ ਕਰਦੀ ਹਾਂ, ਉਹਨਾਂ ਨੂੰ ਮੈਂ ਜ਼ਿਆਦਾ ਗੰਦਾ ਵੀ ਨਹੀਂ ਹੋਣ ਦਿੰਦੀ। ਪਰ ਜਿਹੜੀਆਂ ਘਰੋਂ ਲੀਰਾਂ ਚੱਕੀਆਂ ਹੁੰਦੀਆਂ ਨੇ, ਆਪਾਂ ਘਰੋਂ ਕੱਪੜੇ ਪੁਰਾਣਿਆਂ ਨਾਲ ਸਫਾਈ ਕਰਦੇ ਹਾਂ, ਉਹਨਾਂ ਨੂੰ ਆਪਾਂ ਬਹੁਤ ਗੰਦਾ ਕਰ ਲੈਂਦੇ ਹੁੰਦੇ ਹੈਗੇ ਹੈ ਨਾ, ਅਤੇ ਗੰਦਾ ਕਰਕੇ ਮੁੜ ਕੇ ਫਿਰ ਉਹਦੇ ਨਾਲ ਸਫਾਈ ਕਰਨ ਨੂੰ ਦੁਬਾਰੇ ਦਿਲ ਨਹੀਂ ਕਰਦਾ ਹੈਗਾ ਗਾ। ਬੇਸ਼ੱਕ ਧੋ ਵੀ ਲੈਂਦੇ ਹਾਂ, ਫਿਰ ਵੀ ਉਹਨਾਂ 'ਚ ਜਿਹੜਾ ਮੈਲ ਜਿਹੀ ਕੀ ਰੇਤਾ ਜਿਹਾ ਰਹਿ ਜਾਂਦਾ ਹੈਗਾ। ਸੋ ਮੈਂ ਤਿੰਨ ਜਿਹੜੇ ਟਾਵਲ ਨੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਊਂਗੀ, ਉਹ ਯੂਜ਼ ਕਰਦੀ ਹੈਗੀ। ਛੋਟੇ ਛੋਟੇ ਟਾਵਲ ਨੇ ਮੇਰੇ ਕੋਲ। ਸੋ ਉਹਨਾਂ ਨੂੰ ਰੋਜ਼ ਮੈਂ ਜਿਹੜਾ ਕੱਪੜੇ ਧੋਣ ਤੋਂ ਬਾਅਦ ਮਸ਼ੀਨ ਦੇ ਵਿੱਚ ਸਿੱਟ ਦਿੰਦੀ ਹਾਂ ਅਤੇ ਉਹ ਸਾਫ਼ ਹੋ ਜਾਂਦੇ ਨੇ। ਅਤੇ ਇੱਥੇ ਮੈਟ ਦੀ ਗੱਲ ਕਰਾਂਗੇ, ਜਿਹੜੇ ਆਪਣੇ ਘਰ ਦੇ ਵਿੱਚ ਮੈਟ ਵਿਛਾਏ ਹੁੰਦੇ ਨੇ, ਵੱਡੇ ਛੋਟੇ ਮੈਟ ਹੈ ਨਾ, ਚਟਾਈ ਹੁੰਦੀ ਹੈ ਬੱਚਿਆਂ ਦੇ ਖੇਡਣ ਵਾਲੀ, ਉਹਨੂੰ ਵੀ ਮੈਂ ਅੱਠਵੇਂ ਦੀ ਅੱਠਵੇਂ ਕਲੀਨ ਕਰਨਾ ਹੁੰਦਾ ਗਾ, ਕਿਉਂਕਿ ਆਪਾਂ ਹੈ ਨਾ ਹੋਰ ਕੱਪੜੇ ਤਾਂ ਸਾਫ਼ ਰੱਖਦੇ ਹਾਂ, ਜਿਹੜੇ ਨੀਚੇ ਵਿਛਾਉਣ ਵਾਲੇ ਮੈਟ ਹੁੰਦੇ ਨੇ ਉਹਨਾਂ ਦੇ ਵਿੱਚ ਰੇਤਾ ਹੁੰਦਾ, ਅਤੇ ਜਦੋਂ ਆਪਾਂ ਉਹਨਾਂ 'ਤੇ ਪੈਰ ਸਾਫ਼ ਕਰਕੇ ਅੱਗੇ ਫਰਸ਼ 'ਤੇ ਜਾਂਦੇ ਹਾਂ ਤਾਂ ਫਰਸ਼ 'ਤੇ ਬਹੁਤ ਪੈਰ ਹੈ ਜਿਹੜੇ ਉਹ ਛੱਪ ਜਾਂਦੇ ਨੇ, ਬਹੁਤ ਗੰਦਗੀ ਪੈਂਦੀ ਹੈਗੀ ਅਤੇ ਨਾਲ ਪੈਰ ਨਾ ਕਿਰਕਿਰ ਕਰਦੇ ਨੇ। ਮੈਨੂੰ ਉਸ ਚੀਜ਼ ਤੋਂ ਬਹੁਤ ਜ਼ਿਆਦਾ ਅਲਕਤ ਆਉਂਦੀ ਹੈ ਜਦੋਂ ਕਿਰਕਿਰ ਜੇ ਕਰਦੇ ਨੇ ਨੀਚੇ ਪੈਰਾਂ ਦੇ ਰੇਤਾ। ਸੋ ਜਿਹੜੇ ਮੈਟ ਹੈ ਉਹ ਮੈਂ ਅੱਠਵੇਂ ਦੀ ਅੱਠਵੇਂ ਸੋਚਿਆ ਹੁੰਦਾ ਕਿ ਅੱਠਵੇਂ ਦੀ ਅੱਠਵੇਂ ਜਿਵੇਂ ਐਤਵਾਰ ਤੋਂ ਐਤਵਾਰ ਧੋਣੇ ਹੀ ਧੋਣੇ ਨੇਗੇ, ਅਤੇ ਇਸ ਚੀਜ਼ ਨਾਲ ਵੀ ਤੁਹਾਡਾ ਘਰ ਹੈ ਜਿਹੜਾ ਉਹ ਬਿਲਕੁਲ ਕਲੀਨ ਰਹੂਗਾ। ਤਾਂ ਆਪਾਂ ਜਿਹੜੇ ਮੈਟ 'ਤੇ ਹੀ ਪੈਰ ਪੂੰਝ ਕੇ ਹੈ ਨਾ ਅੱਗੇ ਆਉਂਦੇ ਹੈਗੇ, ਜਦੋਂ ਮੈਟ ਹੀ ਨਹੀਂ ਕਲੀਨ ਹੋਣਗੇ ਹੈ ਨਾ ਤਾਂ ਘਰ ਕਿੱਥੋਂ ਕਲੀਨ ਰਹੂਗਾ। ਇੱਥੇ ਮੈਂ ਹਰਗੁਣ ਦੀ ਜਿਹੜੀ ਚੁੰਗਣੀ ਦੁਪਹਿਰੇ ਮੈਂ ਉਹਨੂੰ ਪਿਆਈ ਸੀ, ਉਹ ਇੱਥੇ ਹੀ ਰਹਿ ਗਈ ਸੀਗੀ ਸਿਰਹਾਣੇ ਦੇ ਓਲ 'ਚ, ਅਤੇ ਸੋਚਿਆ ਕਿ ਹੁਣ ਚੱਲ ਧੋ ਕੇ ਸਮਾਰ ਕੇ ਉਹਨੂੰ ਮੈਂ ਸੁਕਾ ਲੈਂਦੀ ਹੈਗੀ, ਕਿਉਂਕਿ ਸ਼ਾਮ ਨੂੰ ਹਰਗੁਣ ਚੁੰਘਣੀ ਪੀ ਕੇ ਫਿਰ ਪੈਂਦਾ ਹੁੰਦਾ ਹੈਗਾ।
ਜਦੋਂ ਵੀ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਪਾਉਂਦੇ ਹਾਂ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਸਰਫ ਪਾਉਣ ਦੀ ਲੋੜ ਨਹੀਂ ਹੁੰਦੀ, ਹੈ ਨਾ। ਉਹਨੂੰ ਗੇੜੇ ਜ਼ਿਆਦਾ ਦਵਾ ਦਿਓ ਮਸ਼ੀਨ ਨੂੰ, ਬਿਜਲੀ ਥੋੜ੍ਹੀ ਜ਼ਿਆਦਾ ਲੱਗੂਗੀ ਪਰ ਤੁਹਾਡਾ ਸਰਫ ਦੀ ਵੀ ਬਚਤ ਹੋਊਗੀ, ਹੈ ਨਾ। ਸਰਫ ਮੀਡੀਅਮ ਹੀ ਪਾਓ ਜਿਹੜਾ ਆਪਾਂ ਕੱਪੜਿਆਂ ਨੂੰ ਝੱਲ ਵੀ ਆਸਾਨੀ ਨਾਲ ਲਈਏ, ਹੈ ਨਾ। ਅਤੇ ਤੁਸੀਂ ਇਹ ਕਰ ਸਕਦੇ ਹੋ, ਮੈਂ ਕਰਦੀ ਹਾਂ, ਹੈਂਡ ਵਾਸ਼ ਲਿਆਂਦਾ ਹੋਇਆ ਇੱਕ, ਹੈਂਡ ਵਾਸ਼ ਦੇ ਵਿੱਚ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਥੋੜ੍ਹਾ ਜਿਹਾ ਮੈਂ ਉਹ ਲਿਕੁਅਡ ਹੈ ਜਿਹੜਾ ਉਹ ਮਿਕਸ ਕਰ ਦਿੰਦੀ ਹੈਗੀ ਕੱਪੜਿਆਂ ਦੇ ਸਰਫ ਦੇ ਵਿੱਚ, ਕੱਪੜਿਆਂ ਦੇ ਵਿੱਚ, ਤਾਂ ਕੱਪੜਿਆਂ 'ਚੋਂ ਜਿਹੜੀ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ, ਜਿਹਦੇ ਨਾਲ ਇੱਕ ਪੋਜ਼ੀਟਿਵ ਵਾਈਬ ਆਉਂਦੀ ਹੈ ਆਪਾਂ ਨੂੰ। ਅਤੇ ਚਲੋ ਜੀ, ਹੁਣ ਆਪਣੇ ਬਲੌਗ the and ਹੋਣ ਵਾਲਾ ਹੈ। ਇੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਫਾਈ ਦੇ ਨਾਲ ਨਾਲ ਜੇ ਤੁਸੀਂ ਆਪਣਾ ਮਨ ਵੀ ਥੋੜ੍ਹਾ ਖੁਸ਼ ਰੱਖਣਾ ਹੈਗਾ, ਹੈ ਨਾ, ਜੇਕਰ ਤੁਸੀਂ ਖੁਸ਼ ਰਹੋਗੇ ਤਾਂ ਹੀ ਤੁਸੀਂ ਆਪਣਾ ਘਰ ਹੈ ਜਿਹੜਾ ਉਹ ਚੰਗੀ ਤਰ੍ਹਾਂ ਕਲੀਨ ਰੱਖ ਸਕੋਗੇ, ਆਪਣੇ ਬੱਚਿਆਂ ਦਾ ਖਿਆਲ ਰੱਖ ਸਕੋਗੇ, ਆਪਣੇ ਹਸਬੈਂਡ ਦਾ ਖਿਆਲ ਰੱਖ ਸਕੋਗੇ, ਹੈ ਨਾ। ਅਤੇ ਮੈਂ ਨਾ ਜਦੋਂ ਮੈਨੂੰ ਐਵੇਂ ਜਿਹਾ ਹੁੰਦਾ ਵੀ ਮੇਰਾ ਮੂਡ ਠੀਕ ਨਹੀਂ ਹੈਗਾ ਜਾਂ ਮੈਂ ਥੱਕ ਗਈ ਹਾਂ, ਤਾਂ ਮੈਂ ਅਲਮੀਰਾ ਦੇ ਵਿੱਚ ਜਿਹੜੇ ਮੇਰੇ ਅਣਸਿਉਂਤੇ ਕੱਪੜੇ ਨੇ, ਹੈ ਨਾ, ਜਿਹੜੇ ਮੈਂ ਹਾਲੇ ਸਟਿਚ ਕਰਨੇ ਨੇ, ਮੈਂ ਸੋਚਿਆ ਮੈਂ ਨਾ ਸੂਟ ਜਦੋਂ ਮੈਨੂੰ ਪਸੰਦ ਆਉਂਦਾ ਮੈਂ ਲਿਆ ਕੇ ਰੱਖ ਲੈਂਦੀ ਹਾਂ, ਪਰ ਮੈਂ ਉਹਨੂੰ ਸਟਿਚ ਨਹੀਂ ਕਰਦੀ ਤੁਰੰਤ। ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ ਉਦੋਂ ਮੈਂ ਉਹਨੂੰ ਸਟਿਚ ਕਰ ਲੈਂਦੀ ਹੁੰਦੀ ਹਾਂ। ਇੱਥੇ ਮੈਂ ਦੇਖ ਰਹੀ ਸੀ, ਜਦੋਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਥੋੜ੍ਹਾ ਥੱਕ ਗਈ ਜਾਂ ਮੇਰਾ ਮਨ ਨਹੀਂ ਠੀਕ, ਤਾਂ ਮੈਂ ਉਹ ਸੂਟਾਂ ਨੂੰ ਜਿਹੜਾ ਖੋਲ੍ਹ ਕੇ ਬੈਗ ਨੂੰ ਦੇਖ ਲੈਂਦੀ ਹੁੰਦੀ ਹਾਂ ਕਿ ਕਿਹੜੇ ਕਿਹੜੇ ਸੂਟ ਮੇਰੇ ਕੋਲ ਪਏ ਆ ਜਾਂ ਮੈਂ ਸਟਿਚ ਕਰਨੇ ਆ, ਤਾਂ ਉਹਨਾਂ ਨੂੰ ਦੇਖ ਕੇ ਨਾ ਮੈਨੂੰ ਇੱਕ ਅਲੱਗ ਹੀ ਸਕੂਨ ਮਿਲਦਾ ਹੈਗਾ। ਸੋ ਕਿਹੜੀਆਂ ਭੈਣਾਂ ਨੇ ਜਿਹੜੀਆਂ ਇੱਦਾਂ ਆਪਣੇ ਅਨਸਟਿਚ ਸੂਟਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦੀਆਂ ਰਹਿੰਦੀਆਂ ਨੇਗੀਆਂ ਵਾਰ-ਵਾਰ? ਸੋ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਇਸ ਚੀਜ਼ ਨਾਲ ਅਤੇ ਮੈਂ ਸੂਟਾਂ ਨੂੰ ਦੇਖ ਲੈਂਦੀ ਹਾਂ ਅਤੇ ਸਕੂਨ ਮਿਲ ਜਾਂਦਾ ਮੈਨੂੰ। ਚੱਲ ਇਹ ਵੀ ਸੋਚ ਲੈਂਦੀ ਹਾਂ, ਚਲੋ ਕੱਲ੍ਹ ਨੂੰ ਇੱਕ ਕੱਟ ਲੂੰਗੀ ਅਤੇ ਸਿਉਂ ਲੂੰਗੀ। ਚਲੋ ਜੀ, ਇੱਥੇ ਆਪਾਂ ਆਪਣੇ ਬਲੌਗ the and ਕਰਾਂਗੇ ਅਤੇ ਮਿਲਦੇ ਹਾਂ ਨੈਕਸਟ ਸੋਹਣਾ ਜਿਹਾ ਬਲੌਗ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।